2 ਸਾਲ ਦੇ ਅੰਦਰ ਅੰਦਰ ਜੇ ਇਹਦਾ ਇਲਾਜ ਨਹੀਂ ਹੁੰਦਾ ਤੇ ਇਹ ਵੀ ਇਹਨੇ 2 ਸਾਲ ਤੱਕ ਦੀ ਲਾਈਫ ਹੈ ਜੀ। ਇਸ SMA type 1 ਦੀ ਪ੍ਰੋਬਲਮ ਹੈ ਜੀ, ਜੈਨੇਟਿਕ ਪ੍ਰੋਬਲਮ ਹੈ, ਜਿਹਦੇ 'ਚ ਇਹ ਆਪਦੀ ਗਰਦਨ ਹੋਲਡ ਨਹੀਂ ਕਰ ਸਕਦੀ, ਬੈਠ ਨਹੀਂ ਸਕਦੀ, ਵੀ ਕੋਈ ਮੂਵਮੈਂਟ ਨਹੀਂ ਕਰ ਸਕਦੀ ਜੀ। ਇਹ ਟਰਾਈ ਕਰ ਰਹੇ ਹਾਂ ਵੀ ਹਾਂ ਵੀ ਜੇ ਹੋ ਸਕੇ ਤੇ ਅਸੀਂ ਵੀ ਆਪਦੀ ਬੱਚੀ ਲਈ ਵੀ ਲੋਕਾਂ ਤੱਕ ਜਾ ਕੇ 14 ਕਰੋੜ ਰੁਪਈਆ ਇਕੱਠਾ ਕਰਕੇ ਤੇ ਅਸੀਂ ਵੀ ਆਪਦੀ ਬੱਚੀ ਨੂੰ ਨਵੀਂ ਦੁਨੀਆ ਵਿਖਾ ਸਕੀਏ ਜੀ।
ਪਰਮਾਤਮਾ ਨੂੰ ਕਿ ਵੀ ਸਾਡੇ ਨਾਲ ਹੀ ਕਿਉਂ ਕੀਤਾ ਐਵੇਂ। ਇੱਕ ਇੰਨੇ ਟਾਈਮ ਬਾਅਦ ਹੋਈ ਸੀ ਤੇ ਬਹੁਤ ਔਖਾ ਹੈ। ਜਦੋਂ ਅਸੀਂ ਆਵਾਜ਼ ਮਾਰੀ ਸੀ, ਆਵਦੀਆਂ ਅੱਖਾਂ ਨਾਲ ਹੀ ਸਾਨੂੰ ਘੁਮਾ ਕੇ ਦੇਖਦੀ ਸੀ। ਜਿਵੇਂ ਬੱਚੇ ਬਹੁਤ ਉੱਚੀ ਰੋਂਦੇ ਆ, ਇਹਦੀ ਜਿਹੜੀ ਰੋਣ ਦੀ ਆਵਾਜ਼ ਵੀ ਬਹੁਤ ਘੱਟ ਆ। ਇਹ ਬੱਚਾ ਖੰਘ ਵੀ ਨਹੀਂ ਸਕਦਾ ਵੀ ਜੇ ਮੰਨ ਲਓ ਦੁੱਧ ਪੀਂਦੇ ਨੂੰ ਅੱਥਰੂ ਆ ਜਾਵੇ ਬਾਈ ਚਾਂਸ, ਤੇ ਇਹ ਖੰਘ ਕੇ ਉਹ ਚੀਜ਼ ਨੂੰ ਸਹੀ ਨਹੀਂ ਕਰ ਸਕਦੇ।
ਪੈਸਾ ਜਿਹੜਾ ਡਾਇਰੈਕਟ ਡਾਇਰੈਕਟ ਕੰਪਨੀ ਨੂੰ ਜਾਂਦਾ ਹੈ, ਕੋਈ ਇਹ ਤਾਂ ਨਹੀਂ ਕਿ ਵਿੱਚ ਤੁਹਾਡੇ ਤੱਕ ਪਹੁੰਚਦਾ ਹੈ?
ਨਹੀਂ ਜੀ ਨਹੀਂ, ਇਹ ਕੰਪਨੀ ਦੇ ਥਰੂ ਹੀ ਜਾਊਗਾ ਜੀ ਪੈਸਾ। ਜਦੋਂ ਪੈਸਾ ਇਕੱਠਾ ਹੋ ਗਿਆ, ਉਹੀ ਕੰਪਨੀ ਸਾਨੂੰ ਇੰਪੈਕਟ ਗੁਰੂ ਹੀ ਵੀ USA ਦੀ ਕੰਪਨੀ ਨਾਲ ਗੱਲ ਕਰਕੇ ਇੰਜੈਕਸ਼ਨ ਉਧਰੋਂ ਮੰਗਵਾ ਕੇ ਦੇਵੇਗੀ ਜੀ। ਵੀ ਇਸ ਲਈ ਇਹ ਸਾਡੇ ਨਿੱਜੀ ਖਾਤਿਆਂ 'ਚ ਨਹੀਂ ਆ ਰਹੀ ਪੇਮੈਂਟ।
ਸਤਿ ਸ਼੍ਰੀ ਅਕਾਲ, RMB television ਦੇਖ ਰਹੇ ਹੋ ਤੁਸੀਂ, ਮੈਂ ਆ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਿਆਣੇ ਕਹਿੰਦੇ ਨੇ ਕਿ ਬੱਚਿਆਂ ਦੇ ਨਾਲ ਘਰ ਦਾ ਵਿਹੜਾ ਜਿਹੜਾ ਉਹ ਰੁਸ਼ਨਾਉਂਦਾ ਰਹਿੰਦਾ ਆ। ਤੇ ਅੱਜ ਦੀ ਅਸੀਂ ਜਿਹੜੀ ਵੀਡੀਓ ਲੈ ਕੇ ਆਏ ਆ, ਉਹ ਇੱਕ ਬੇਨਤੀ, ਇੱਕ ਅਪੀਲ ਤੁਹਾਡੇ ਸਭਨਾਂ ਦੇ ਲਈ ਲੈ ਕੇ ਆਏ ਆ। ਉਹ ਅਪੀਲ Ibadat Kaur ਦੇ ਲਈ ਆ, ਜਿਹਦੀ ਉਮਰ ਮਹਿਜ਼ 5.5 ਮਹੀਨੇ ਆ, ਪਰ ਜਨਮ ਤੋਂ ਹੀ ਇੱਕ ਭਿਆਨਕ ਬਿਮਾਰੀ ਨੇ ਘੇਰਿਆ, ਜਿਸ ਦਾ ਇਲਾਜ ਜਿਹੜਾ ਹੈਗਾ ਇੱਕ ਇੰਜੈਕਸ਼ਨ ਆ, ਤੇ ਉਸ ਇੰਜੈਕਸ਼ਨ ਦੀ ਕੀਮਤ 14.5 ਕਰੋੜ ਰੁਪਏ ਆ। ਉਹ ਫੁੱਲਾਂ ਵਰਗੀ ਧੀ ਅੱਜ ਸਾਡੇ ਨਾਲ ਹੈ, ਉਹਦੇ ਮਾਪੇ ਸਾਡੇ ਨਾਲ ਨੇ। ਪੂਰੀ ਗੱਲਬਾਤ ਕਰਾਂਗੇ ਕਿ ਐਸੀ ਕਿਹੜੀ ਭਿਆਨਕ ਬਿਮਾਰੀ ਆ ਜਿਸ ਨੂੰ ਇਸ ਧੀ ਨੇ ਜਿਹੜਾ ਹੈਗਾ ਉਹ ਘੇਰਿਆ ਆ। ਬਾਈ ਜੀ, ਇਹ ਦੱਸਿਓ ਕਿ ਕੀ ਕਾਰਨ ਕਿ ਇਸ ਦੇ ਲਈ ਅੱਜ ਜਿਹੜੇ 14.5 ਕਰੋੜ ਦਾ ਇੰਜੈਕਸ਼ਨ ਜਿਹੜੀ ਹੈਗੀ ਆ, ਐਸੀ ਕਿਹੜੀ ਬਿਮਾਰੀ ਆ ਜਿਸ ਨੇ ਘੇਰਿਆ ਆ?
ਸਰ, ਇਹਨੂੰ SMA type 1 ਦੀ ਪ੍ਰੋਬਲਮ ਹੈ ਜੀ, ਜੈਨੇਟਿਕ ਪ੍ਰੋਬਲਮ ਹੈ, ਜਿਹਦੇ 'ਚ ਇਹ ਆਪਦੀ ਗਰਦਨ ਹੋਲਡ ਨਹੀਂ ਕਰ ਸਕਦੀ, ਬੈਠ ਨਹੀਂ ਸਕਦੀ, ਵੀ ਕੋਈ ਮੂਵਮੈਂਟ ਨਹੀਂ ਕਰ ਸਕਦੀ ਜੀ ਇਹ।
ਹੂੰ ਜੀ। ਹੂੰ ਹੂੰ ਹੂੰ
ਸਿਵਾਏ ਵੀ ਜਦੋਂ ਤੁਸੀਂ ਦੇਖਿਆ ਹੀ ਹੋਣਾ ਵੀ ਜਿਵੇਂ ਅੱਖਾਂ ਨਾਲ ਹੀ ਇਹ ਵੀ ਇੱਧਰ ਉੱਧਰ ਕਰ ਰਹੀ ਹੈ ਸਾਈਡ 'ਤੇ, ਵੀ ਹੋਰ ਕੋਈ ਮੂਵਮੈਂਟ ਨਹੀਂ ਕਰ ਰਹੀ।
ਹੂੰ ਹੂੰ
ਅਤੇ ਵੀ ਇਹਨੂੰ ਇਸ ਲਈ ਇਹ ਵੀ ਭਿਅੰਕਰ ਬਿਮਾਰੀ ਹੈ ਜੀ ਵੀ SMA type 1, ਵੀ ਜਿਹਦੇ ਨਾਲ ਇਹਦੀ 2 ਸਾਲ ਦੇ ਅੰਦਰ ਅੰਦਰ ਜੇ ਇਹਦਾ ਇਲਾਜ ਨਹੀਂ ਹੁੰਦਾ ਤੇ ਇਹ ਵੀ ਇਹਨੇ 2 ਸਾਲ ਤੱਕ ਦੀ ਲਾਈਫ ਹੈ ਜੀ ਇਸਦੀ।
ਹੂੰ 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 ਜੇਕਰ ਇਹਦਾ ਟ੍ਰੀਟਮੈਂਟ ਨਹੀਂ ਹੁੰਦਾ ਤਾਂ ਉਮਰ ਸਿਰਫ 2 ਸਾਲ ਹੈ ਇਸ ਬੱਚੇ ਦੀ।
ਹਾਂਜੀ, ਵੀ ਜਦੋਂ ਡਾਕਟਰਾਂ ਨਾਲ ਅਸੀਂ ਮਿਲੇ ਸੀ, ਫਿਰ ਡਾਕਟਰਾਂ ਨੇ ਸਾਨੂੰ ਕੰਸਲਟ ਕੀਤਾ ਜੀ ਵੀ ਜੇ ਇਹਨੂੰ ਇੰਜੈਕਸ਼ਨ ਨਹੀਂ ਲੱਗਦਾ ਤਾਂ ਇਹਦੀ ਉਮਰ 2 ਸਾਲ ਦੇ ਅੰਦਰ ਬਾਹਰ ਹੀ ਹੈ ਜੀ, ਵੀ 2 ਸਾਲ ਤੋਂ ਕੁਛ ਟਾਈਮ ਵੱਧ ਵੀ ਹੋ ਸਕਦੀ ਹੈ, ਵੀ ਨਹੀਂ ਤਾਂ 2 ਸਾਲ ਤਾਂ ਹੈ ਹੀ ਹੈ ਦੱਸ ਰਿਹਾ।
ਹੂੰ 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 ਮਤਲਬ ਗਰਦਨ ਤੋਂ ਬਿਨਾਂ ਹੁਣ ਕਿਸੇ ਤਰ੍ਹਾਂ ਦੀ ਮੂਵਮੈਂਟ ਦੀ ਪੂਰੀ ਬਾਡੀ ਦੇ ਵਿੱਚ ਨਹੀਂ ਹੈ?
ਹਾਂਜੀ, ਨਹੀਂ, ਵੀ ਥੋੜ੍ਹੀ ਵੀ ਜਿਵੇਂ ਬਾਹਾਂ ਦੀ ਥੋੜ੍ਹੀ ਵੀ ਹੈ ਮੂਵਮੈਂਟ, ਵੀ ਉਹ ਵੀ ਇਸ ਕਰਕੇ ਹੈ ਜੀ ਵੀ ਅਸੀਂ ਨਾਲ ਇਹਦੀ ਥੈਰੇਪੀ ਕਰਵਾ ਰਹੇ ਹਾਂ ਜੀ।
ਹੂੰ ਹੂੰ
ਉਹ ਥੈਰੇਪੀ ਕਰਵਾਉਣ ਨਾਲ ਥੋੜ੍ਹੀ ਬਹੁਤੀ ਮੂਵਮੈਂਟ ਹੈ, ਪਰ ਜਿਵੇਂ ਵੀ ਆਮ ਆਪਾਂ ਕਹੀਏ ਵੀ ਆਮ ਬੱਚਿਆਂ 'ਚ ਮੂਵਮੈਂਟ ਹੁੰਦੀ ਆ, ਉਸ ਤਰ੍ਹਾਂ ਦੀ ਕੋਈ ਮੂਵਮੈਂਟ ਨਹੀਂ ਹੈ ਜੀ।
ਹੂੰ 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 ਕੋਈ ਭੈਣੇ, ਕਦੋਂ ਤੁਹਾਨੂੰ ਇਸ ਚੀਜ਼ ਦਾ ਕਦੋਂ ਪਤਾ ਲੱਗਦਾ ਆ? ਕਿਉਂਕਿ ਖਾਸ ਗੱਲ ਇਹ ਹੈ ਕਿ ਇੱਕ ਮਾਂ ਦੇ ਲਈ ਉਹ ਵਕਤ ਕਿੱਦਾਂ ਦਾ ਹੋਊ ਜਦੋਂ ਇਹ ਪਤਾ ਲੱਗਿਆ ਕਿ ਮੇਰੀ ਧੀ ਨੂੰ ਇਸ ਤਰ੍ਹਾਂ ਦੀ ਭਿਆਨਕ ਬਿਮਾਰੀ ਆ, ਖਾਸ ਕਰ ਜਿਹਦਾ ਇਲਾਜ ਹੀ ਹੈ ਨਹੀਂ, ਕਦੋਂ ਪਤਾ ਲੱਗਦਾ ਹੈ?
ਜਦੋਂ ਇਹ 2.5-3 ਮਹੀਨਿਆਂ ਦੀ ਸੀ ਵੀ ਅਸੀਂ ਉਦੋਂ ਨੋਟ ਕੀਤਾ ਵੀ ਇਹਦੀ ਨਾ ਲੈਗਸ ਦੀ ਮੂਵਮੈਂਟ ਬਿਲਕੁਲ ਨਹੀਂ ਹੈਗੀ, ਲੱਤਾਂ ਨਹੀਂ ਹਿਲਾਉਂਦੀ ਆਪਣੀਆਂ, ਬਾਹਾਂ ਵੀ ਸਿਰਫ ਥੋੜ੍ਹੀਆਂ ਥੋੜ੍ਹੀਆਂ ਹਿਲਾਉਂਦੀ ਆ ਅਤੇ ਆਪਦੀ ਗਰਦਨ ਵੀ ਇੱਧਰ ਉੱਧਰ ਨਹੀਂ ਘੁਮਾਉਂਦੀ।
ਹੂੰ
ਜਦੋਂ ਅਸੀਂ ਆਵਾਜ਼ ਮਾਰੇ, ਸਿਰਫ ਆਪਦੀਆਂ ਅੱਖਾਂ ਨਾਲ ਹੀ ਸਾਨੂੰ ਘੁਮਾ ਕੇ ਦੇਖਦੀ ਸੀ ਅਤੇ ਫਿਰ ਮੈਨੂੰ ਲੱਗਾ ਵੀ ਇਹਨੂੰ ਕੋਈ ਪ੍ਰੋਬਲਮ ਹੈਗੀ ਆ।
ਹੂੰ ਹੂੰ
ਅਤੇ ਉਸ ਤੋਂ ਬਾਅਦ ਅਸੀਂ ਡਾਕਟਰ ਨੂੰ ਦਿਖਾਇਆ, ਡਾਕਟਰ ਆਂਦੇ ਵੀ ਅਜੇ ਛੋਟੀ ਆ, ਤੁਸੀਂ 4 ਮਹੀਨਿਆਂ ਤੱਕ ਵੇਟ ਕਰੋ, ਕਿ ਕਈ ਬੱਚੇ ਥੋੜ੍ਹਾ ਦੇਰ ਬਾਅਦ ਗਰਦਨ ਖਿਲਾਰਦੇ ਨੇ।
ਜੀ ਜੀ
ਅਤੇ ਮੈਂ ਕਿਹਾ ਨਹੀਂ, ਵੀ ਮੈਨੂੰ ਕੁਛ ਲੱਗਦਾ ਵੀ ਇਹਨਾਂ ਨੋਰਮਲ ਬੱਚਿਆਂ ਤਰ੍ਹਾਂ ਨਹੀਂ ਇਹ ਕਰ ਰਹੀ ਕੁਛ ਵੀ।
ਹੂੰ
ਫਿਰ ਅਸੀਂ ਲੁਧਿਆਣੇ ਡਾਕਟਰ ਨੂੰ ਦਿਖਾਇਆ ਸੀ, ਡਾਕਟਰ ਗੁਰਪ੍ਰੀਤ ਕੋਚਰ ਨੇ ਔਰੀਸਨ ਹੋਸਪਿਟਲ ਵਿੱਚ, ਅਤੇ ਉਹਨਾਂ ਨੇ ਸਾਨੂੰ ਫਿਰ ਦੇਖਦੇ ਇਹਨੂੰ ਅਤੇ ਟੈਸਟ ਲਿਖ ਦਿੱਤੇ ਸੀ, ਜੈਨੇਟਿਕ ਟੈਸਟ, ਅਤੇ ਉਹਦੇ ਵਿੱਚ ਇਹਨੂੰ SMA type 1 ਜਿਹੜਾ ਡਿਟੈਕਟ ਹੋ ਗਿਆ ਸੀ।
ਹੂੰ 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 ਉਸ 2.5-3 ਮਹੀਨੇ ਤੋਂ ਤੁਹਾਨੂੰ ਪਤਾ ਲੱਗਦਾ?
ਹਾਂਜੀ। ਹਾਂਜੀ, ਤਿੰਨ ਮਹੀਨਿਆਂ ਦਾ ਅਸੀਂ ਟੈਸਟ ਕਰਵਾਇਆ ਸੀ ਅਤੇ 21 ਤੋਂ 25 ਦਿਨ ਲੱਗੇ ਸੀ ਇਹਦੀ ਰਿਪੋਰਟ ਆਉਣ 'ਚ।
ਹੂੰ
ਫਿਰ ਸਾਨੂੰ 4 ਮਹੀਨਿਆਂ 'ਤੇ ਪੂਰਾ ਸ਼ੋਰਿਟੀ ਹੋ ਗਈ ਸੀ ਵੀ ਇਹਨੂੰ ਇਹ ਡਿਜ਼ੀਜ਼ ਹੈਗੀ ਆ।
ਹੋਰ ਕਿਸ ਤਰ੍ਹਾਂ ਦੀ ਪ੍ਰੋਬਲਮਸ ਕੋਈ ਜਿਸ ਤਰ੍ਹਾਂ ਬੋਲਣ ਦੇ ਵਿੱਚ ਜਾਂ ਖੰਘਣ ਦੇ ਵਿੱਚ ਜਾਂ ਹੋਰ ਵੀ ਕੁਝ ਪ੍ਰੋਬਲਮ ਜਿਹੜੀਆਂ ਹੈਗੀਆਂ ਨੇ, ਜਿਵੇਂ ਬਾਈ ਹੋਰਾਂ ਨੇ ਕਿਹਾ ਕਿ ਮੂਵਮੈਂਟ ਨਹੀਂ ਹੋ ਰਹੀ?
ਹਾਂਜੀ, ਇਹ ਬੱਚਿਆਂ ਤਰ੍ਹਾਂ ਨੋਰਮਲ ਜਿਵੇਂ ਬੱਚੇ ਬਹੁਤ ਉੱਚੀ ਰੋਂਦੇ ਆ, ਇਹਦੀ ਜਿਹੜੀ ਰੋਣ ਦੀ ਆਵਾਜ਼ ਵੀ ਬਹੁਤ ਘੱਟ ਆ।
ਹੂੰ
ਇਹ ਬੱਚਾ ਖੰਘ ਵੀ ਨਹੀਂ ਸਕਦਾ ਵੀ ਜੇ ਮੰਨ ਲਓ ਦੁੱਧ ਪੀਂਦੇ ਨੂੰ ਅੱਥਰੂ ਆ ਜਾਏ ਬਾਈ ਚਾਂਸ, ਅਤੇ ਇਹ ਖੰਘ ਕੇ ਉਹ ਚੀਜ਼ ਨੂੰ ਸਹੀ ਨਹੀਂ ਕਰ ਸਕਦੇ। ਵੀ ਮੇਨ ਇਸ ਚੀਜ਼ ਦਾ ਡਰ ਆ ਵੀ ਜੇ ਇਹਦਾ ਸਮੇਂ ਸਿਰ ਇਲਾਜ ਨਹੀਂ ਹੋਇਆ ਤਾਂ ਹੌਲੀ ਹੌਲੀ ਇਹਦੇ ਖਾਣ ਪੀਣ ਦੇ ਮਸਲ, ਸਾਹ ਲੈਣ ਵਾਲੇ ਮਸਲ ਉਹ ਵੀਕ ਹੋ ਗਏ ਅਤੇ ਬਹੁਤ ਜ਼ਿਆਦਾ ਪ੍ਰੋਬਲਮਸ ਆ ਸਕਦੀਆਂ ਨੇ ਇਹਦੇ ਨਾਲ।
ਹੂੰ ਹੂੰ 2 ਸਾਲ ਤੱਕ ਇਹ ਮਤਲਬ ਉਸ ਤੋਂ ਬਾਅਦ ਤਾਂ ਫਿਰ ਜ਼ਿਆਦਾ?
ਨਹੀਂ, ਇਹ ਇੰਜੈਕਸ਼ਨ ਹੀ 2 ਸਾਲ ਤੋਂ ਘੱਟ ਵਾਲੇ ਬੱਚਿਆਂ ਨੂੰ ਹੀ ਲੱਗਦਾ, ਉਸ ਤੋਂ ਬਾਅਦ ਨਹੀਂ ਇਹ ਲੱਗਦਾ।
ਓਕੇ। ਹੂੰ
ਅਤੇ ਇਸ ਲਈ ਅਸੀਂ ਜ਼ਿਆਦਾ ਇਹ ਜ਼ੋਰ ਦੇ ਰਹੇ ਹਾਂ ਵੀ ਛੇਤੀ ਤੋਂ ਛੇਤੀ ਇੰਜੈਕਸ਼ਨ ਲੱਗ ਜਾਵੇ ਅਤੇ ਇਹਦੀ ਰਿਕਵਰੀ ਦੇ ਚਾਂਸਿਸ ਬਹੁਤ ਵਧੀਆ ਨੇ ਜੇ ਜਲਦੀ ਇੰਜੈਕਸ਼ਨ ਲੱਗਦਾ ਤਾਂ।
ਜੇ 2 ਸਾਲ ਦੇ ਵਿੱਚ ਲੱਗ ਜਾਵੇ।
ਹਾਂਜੀ, ਜਿੰਨੀ ਜਲਦੀ ਲੱਗੇਗਾ, 2 ਸਾਲ ਤੋਂ ਪਹਿਲਾਂ ਜਿੰਨੀ ਜਲਦੀ ਲੱਗੇ ਉਨੀ ਰਿਕਵਰੀ ਦੇ ਚਾਂਸਿਸ ਜ਼ਿਆਦਾ ਹੈ।
ਹੂੰ ਹੂੰ
ਬਾਈ ਚਾਂਸ ਜੇ ਕੋਈ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਗਈਆਂ ਤਾਂ ਉਸ ਚੀਜ਼ ਨੂੰ ਫਿਰ ਟੈਕਲ ਕਰਨਾ ਬਹੁਤ ਮੁਸ਼ਕਿਲ ਆ।
ਹੂੰ ਅੱਛਾ, ਮੈਨੂੰ ਇੱਕ ਚੀਜ਼ ਮੈਨੂੰ ਜ਼ਰੂਰ ਦੱਸ ਦਿਓ ਕਿ ਉਦੋਂ ਇਸ ਮਾਂ 'ਤੇ ਕੀ ਬੀਤੀ ਹੋਣੀ ਜਦੋਂ ਇੱਕ ਮਾਂ ਨੇ ਇਹ ਸੁਣਿਆ ਹੋਣਾ ਕਿ ਜਿਸ ਤਰ੍ਹਾਂ ਬਾਈ ਹੋਰਾਂ ਨੇ ਵੀ ਕਿਹਾ ਕਿ ਇੱਕ ਧੀ ਦੀ ਉਮਰ ਜਿਹੜੀ ਹੈਗੀ 2 ਸਾਲ ਜਾਂ ਉਸ ਤੋਂ ਜ਼ਿਆਦਾ ਜਾਂ ਉਸ ਤੋਂ ਘੱਟ ਆ।
ਹਾਂਜੀ, ਬਹੁਤ ਔਖਾ ਸੀ ਜੀ। ਡਾਕਟਰ ਨੇ ਦੱਸਿਆ ਇੱਕ ਵਾਰੀ ਤਾਂ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ ਵੀ ਇੰਨੀ ਵੱਡੀ ਬਿਮਾਰੀ ਲੱਗ ਗਈ, ਉੱਤੋਂ ਇਲਾਜ ਉਹ ਵੀ ਸਾਡੀ ਪਹੁੰਚ ਤੋਂ ਬਾਹਰ।
ਹੂੰ
ਅਤੇ ਉਦੋਂ ਤਾਂ ਬਹੁਤ ਸ਼ੌਕਿੰਗ ਸੀ। ਪਹਿਲਾਂ ਤਾਂ ਬਹੁਤ ਰੋਏ ਵੀ ਹੁਣ ਕੀ ਕਰਾਂਗੇ ਅਸੀਂ, ਵੀ ਬੱਚੇ ਨੂੰ ਇੱਦਾਂ ਦੇਖ ਵੀ ਨਹੀਂ ਸਕਦੇ, ਵੀ ਜਦੋਂ ਡਾਕਟਰ ਹੀ ਕਹਿ ਦਿੰਦੇ ਕਿ 2 ਸਾਲ ਤੋਂ ਬਾਅਦ ਸਰਵਾਈਵ ਨਹੀਂ ਕਰ ਸਕਦੀ, ਬਹੁਤ ਮੁਸ਼ਕਿਲ ਸੀ।
ਹੂੰ ਹੂੰ
ਫਿਰ ਭਾਜੀ ਸਾਡੇ ਕੋਲ ਗਏ, ਉਹਨਾਂ ਨਾਲ ਗੱਲ ਕੀਤੀ, ਉਹ ਕਹਿੰਦੇ ਵੀ ਇੱਦਾਂ ਹਿੰਮਤ ਨਹੀਂ ਹਾਰਨੀ ਚਾਹੀਦੀ, ਵੀ ਆਪਾਂ ਕੋਸ਼ਿਸ਼ ਕਰਾਂਗੇ। ਫਿਰ ਅਸੀਂ ਹੌਲੀ ਹੌਲੀ YouTube ਦੇ ਜ਼ਰੀਏ ਉਹਨਾਂ ਬੱਚਿਆਂ ਨੂੰ ਦੇਖਿਆ ਜਿਨ੍ਹਾਂ ਨੂੰ ਪਹਿਲਾਂ ਇੰਜੈਕਸ਼ਨ ਲੱਗਾ ਸੀ।
ਹੂੰ ਹੂੰ
ਫਿਰ ਅਸੀਂ ਉਹਨਾਂ ਨੂੰ ਮਿਲੇ, ਉਹਨਾਂ ਤੋਂ ਮਿਲਣ ਤੋਂ ਬਾਅਦ ਸਾਨੂੰ ਫਿਰ ਪਤਾ ਲੱਗਿਆ ਵੀ ਉਹਨਾਂ ਨੇ ਵੀ ਕਰਾਊਡ ਫੰਡਿੰਗ ਦੇ ਥਰੂ ਹੀ ਆਪਣੇ ਬੱਚਿਆਂ ਨੂੰ ਇੰਜੈਕਸ਼ਨ ਲਵਾਏ ਨੇ।
ਹੂੰ
ਅਤੇ ਅਸੀਂ ਵੀ ਫਿਰ ਉਸੇ ਚੀਜ਼ ਨੂੰ ਫੋਲੋ ਕਰਦੇ ਹੋਏ ਵੀ ਇਸ ਚੀਜ਼ ਕਰਾਊਡ ਫੰਡਿੰਗ ਬਾਰੇ ਸੋਚਿਆ ਸੀ ਵੀ ਅਸੀਂ ਹਿੰਮਤ ਨਹੀਂ ਹਾਰਾਂਗੇ, ਆਪਦੇ ਬੱਚੇ ਨੂੰ ਬਚਾਉਣ ਲਈ ਜੀ ਜਾਨ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਤੱਕ ਸਾਡੇ ਕੋਲ ਪਹੁੰਚਿਆ ਜਾਵੇਗਾ ਅਸੀਂ ਉਹ ਹਰ ਸੰਭਵ ਕੋਸ਼ਿਸ਼ ਕਰਾਂਗੇ।
ਜਿਸ ਤਰ੍ਹਾਂ ਭੈਣ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਦੂਸਰੇ ਬੱਚਿਆਂ ਦੇ ਲੱਗਿਆ ਉਸ ਤੋਂ ਕਿੰਨੇ ਟਾਈਮ ਬਾਅਦ, ਸਮੇਂ ਬਾਅਦ ਫਿਰ ਇੰਪਰੂਵਮੈਂਟ ਆਉਣੀ ਜਿਹੜੀ ਸ਼ੁਰੂ ਹੁੰਦੀ ਹੈ ਜਦੋਂ ਇੰਜੈਕਸ਼ਨ ਜਿਹੜਾ ਆ ਲੱਗਦਾ ਆ?
ਹੁਣ ਅਸੀਂ ਜਿਹੜੇ ਬੱਚਿਆਂ ਨੂੰ ਦਿੱਲੀ ਮਿਲ ਕੇ ਆਏ ਸੀ, ਨਫਸਗੜ੍ਹ ਦਾ ਸੀ ਬੇਟਾ ਉਹ, ਤੇ ਉਹਦੇ ਹੁਣ ਨੈਕ ਹੋਲਡਿੰਗ ਪੂਰੀ ਪ੍ਰੋਪਰ ਆ ਗਈ ਆ, ਬੈਠ ਵੀ ਰਿਹਾ ਉਹ।
ਜੀ। ਹੂੰ। ਜੀ।
ਇਹ ਬੱਚਿਆਂ ਦੀ ਪ੍ਰੋਬਲਮ ਜਦੋਂ ਮਸਲ ਵੀਕ ਹੁੰਦੇ ਆ, ਇਹ ਸੋਲਿਡ ਫੂਡ ਨਹੀਂ ਖਾ ਸਕਦੇ ਕਿ ਦੁੱਧ 'ਤੇ ਵੀ।
ਹੂੰ।
ਹੁਣ ਮੇਰੀ ਬੇਟੀ ਤਾਂ ਦੁੱਧ 'ਤੇ ਹਜੇ 6 ਮਹੀਨਿਆਂ ਦੀ ਨਹੀਂ ਹੋਈ, 6 ਮਹੀਨੇ ਤੋਂ ਬਾਅਦ ਅਸੀਂ ਹੁਣ ਡਾਕਟਰ ਨੇ ਪਿਊਰੀ ਕਿਹਾ ਵੀ ਇਹਨੂੰ ਕੋਈ ਵੀ ਚੀਜ਼ ਆ ਉਹ ਪਤਲੀ ਕਰਕੇ ਹੀ ਦੇਣੀ ਆ, ਤੇ ਉਹ ਬੱਚਾ ਹੁਣ ਸੋਲਿਡ ਫੂਡ ਵੀ ਲੈ ਰਿਹਾ ਵੀ ਬਹੁਤ ਵਧੀਆ ਇੰਪਰੂਵਮੈਂਟ ਉਹ ਬੱਚੇ 'ਚ।
ਜੀ। ਹੂੰ। ਜੀ। ਹੂੰ। ਹੂੰ।
ਉਹਨੂੰ ਦੇਖ ਕੇ ਸਾਨੂੰ ਹੌਸਲਾ ਹੋਇਆ ਵੀ ਜੇ ਉਹ ਠੀਕ ਹੋ ਗਿਆ ਤਾਂ ਸਾਡੀ ਬੇਟੀ ਵੀ ਠੀਕ ਹੋ ਜਾਏਗੀ।
ਸਭ ਤੋਂ ਪਹਿਲਾਂ ਤਾਂ ਮਤਲਬ ਇੱਕ ਮਾਂ ਦੇ ਦਿਲ 'ਤੇ ਵੀ ਲੱਗੀ ਹੋਣੀ ਕਿ ਇੰਨੇ ਬੱਚਿਆਂ ਦੇ ਵਿੱਚੋਂ ਸਾਡੀ ਧੀ ਨੂੰ ਹੀ ਇਸ ਬਿਮਾਰੀ ਦੇ ਲਈ ਕਿਉਂ ਚੁਣਿਆ ਗਿਆ?
ਹਾਂਜੀ, ਸੁਣ ਕੇ ਤਾਂ ਹੁੰਦਾ ਵੀ ਪਰਮਾਤਮਾ ਨੂੰ ਕਿ ਵੀ ਸਾਡੇ ਨਾਲ ਹੀ ਕਿਉਂ ਕੀਤਾ ਐਵੇਂ, ਇੱਕ ਇੰਨੇ ਟਾਈਮ ਬਾਅਦ ਹੋਈ ਸੀ ਤੇ ਬਹੁਤ ਔਖਾ ਹੈ।
ਹੂੰ। ਹੂੰ। ਹੂੰ।
ਚਲੋ।
ਪੰਜਾਬੀਆਂ ਨੇ ਉਸ ਤੋਂ ਬਾਅਦ ਸਾਥ ਸਪੋਰਟ ਕਿਸ ਤਰ੍ਹਾਂ ਦੀ ਬਈ ਰਹੀ ਆ ਪੰਜਾਬੀਆਂ ਦੀ?
ਭਾਜੀ ਕਾਫੀ ਅੱਛੀ ਹੈ ਜੀ, ਕਾਫੀ ਲੋਕੀ ਖੁੱਲ੍ਹ ਕੇ ਮਦਦ ਕਰ ਰਹੇ ਨੇ ਜੀ।
ਹੂੰ। ਹੂੰ।
ਵੀ ਆਪ ਉਹ ਜੇ ਸਾਡਾ ਫੋਨ ਨਹੀਂ ਵੀ ਲੱਗ ਰਿਹਾ ਨਾ, ਉਹ ਬਾਰ-ਬਾਰ ਸਾਨੂੰ ਫੋਨ ਕਰਕੇ ਵੀ ਸਾਡੇ ਨਾਲ ਗੱਲ ਕਰ ਰਹੇ ਨੇ, ਵੀ ਜਿਵੇਂ ਵੀ ਹੋ ਰਿਹਾ ਵੱਧ ਤੋਂ ਵੱਧ ਵੀ ਮਦਦ ਕਰ ਰਹੇ ਨੇ ਸਾਡੀ।
ਹੂੰ। ਹੂੰ। ਅੱਛਾ, ਇੱਕ ਚੀਜ਼ ਇਹ ਵੀ ਕਹੀ ਕਿ ਇਹ ਇੰਨਾ ਮਹਿੰਗਾ ਇੰਜੈਕਸ਼ਨ ਕਿਉਂ, ਕੀ ਕਾਰਨ ਉਸ ਚੀਜ਼ ਬਾਰੇ ਜ਼ਰੂਰ ਮੈਂ ਚਾਹੂੰਗਾ ਸਰੋਤਿਆਂ ਨੂੰ ਜ਼ਰੂਰ ਦੱਸ ਦਿਓ।
ਵੀਰ ਜੀ, ਇਸ ਦਾ ਕੋਈ ਇਲਾਜ ਹੈ ਹੀ ਨਹੀਂ ਸੀ ਪਹਿਲੇ, ਅੱਜ ਤੋਂ 4 ਸਾਲ 5 ਸਾਲ ਪਹਿਲੇ ਤਾਂ ਇਹਦਾ ਇਲਾਜ ਹੀ ਹੈ ਨਹੀਂ ਸੀਗਾ।
ਹੂੰ।
ਫਿਰ US ਦੀ ਕੰਪਨੀ ਹੈ ਜੀ, ਉਹਨਾਂ ਨੇ ਇਲਾਜ ਲੱਭਿਆ ਅਤੇ ਉਹ ਫਿਰ ਉਹ ਵੀ ਜਿਸ ਤਰ੍ਹਾਂ ਕਹਿ ਲਓ ਵੀ ਜਿਵੇਂ ਵੀ ਇੰਨੀ ਰੇਅਰ ਬਿਮਾਰੀ ਆ, ਉਹਦੇ ਰਿਸਰਚ ਕੀਤੀ ਉਹਨਾਂ ਨੇ, ਜੋ ਵੀ ਕੀਤਾ ਵੀ ਉਹਦੇ ਉਹ ਕੋਸਟ ਕੂਸਟ ਪਾ ਕੇ ਉਹ ਆਪਦਾ, ਇਸ ਲਈ ਉਹ ਇੰਨਾ ਮਹਿੰਗਾ ਇੰਜੈਕਸ਼ਨ ਹੈ ਵੀ ਕਿਉਂਕਿ ਅੱਵਲ ਤਾਂ ਇਹ ਵੀ ਲੱਗਦਾ ਹੀ ਨਹੀਂ ਗਾ ਜੀ ਕਿਸੇ ਨੂੰ, ਵੀ ਕਿਉਂਕਿ ਇੰਨੇ ਅਮਾਊਂਟ ਤਾਂ ਇਕੱਠੀ ਹੋ ਹੀ ਨਹੀਂ ਪਾ ਰਹੀ।
ਜੀ। ਹੂੰ। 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 ਜੀ।
ਵੀ ਇਹ ਤਾਂ ਸਿਰਫ ਇਸੇ ਮਨ 'ਚ ਥੋੜ੍ਹੀ ਜਿਹੀ ਆਸ ਜਗੀ ਹੈ ਵੀ ਹਾਂ ਵੀ ਲੋਕਾਂ ਨੇ ਕਰਾਊਡ ਫੰਡਿੰਗ ਥਰੂ ਪੈਸਾ ਇਕੱਠਾ ਕਰਕੇ ਇੰਜੈਕਸ਼ਨ ਲੱਗੇ ਆ, ਸੋ ਇਸ ਲਈ ਅਸੀਂ ਵੀ ਟਰਾਈ ਕਰ ਰਹੇ ਹਾਂ ਵੀ ਹਾਂ ਵੀ ਜੇ ਹੋ ਸਕੇ ਤਾਂ ਅਸੀਂ ਵੀ ਆਪਦੀ ਬੱਚੀ ਲਈ ਵੀ ਲੋਕਾਂ ਤੀਕਰ ਜਾ ਕੇ 14 ਕਰੋੜ ਰੁਪਈਆ ਇਕੱਠਾ ਕਰਕੇ ਅਤੇ ਅਸੀਂ ਵੀ ਆਪਦੀ ਬੱਚੀ ਨੂੰ ਨਵੀਂ ਦੁਨੀਆ ਵਿਖਾ ਸਕੀਏ ਜੀ।
ਹੂੰ। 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 ਜਿਹੜੇ ਡੋਨੇਟ ਕਰਨਾ ਚਾਹੁੰਦੇ ਹੋ ਕਿਸ ਤਰ੍ਹਾਂ, ਜਿਵੇਂ ਹੁਣ ਇੱਕ ਪੋਸਟਰ ਹੈ, ਇਹਦੇ ਉੱਪਰ ਸੰਪਰਕ ਨੰਬਰ ਵੀ ਨੇ, ਇਹਦੇ ਉੱਪਰ ਸਕੈਨਰ ਵੀ ਆ, ਉਹ ਕਿਸ ਤਰ੍ਹਾਂ ਦੇ ਨਾਲ ਡੋਨੇਟ ਕਰ ਸਕਦੇ ਨੇ ਜਿਹੜੇ ਚਾਹੁੰਦੇ ਨੇ?
ਹਾਂਜੀ ਭਾਅ ਜੀ, ਇਹ ਜਿਵੇਂ ਇਹ ਅਸੀਂ ਇੰਪੈਕਟ ਗੁਰੂ ਦਾ ਪਲੇਟਫਾਰਮ ਚੁਣਿਆ ਜੀ, ਵੀ ਅੱਗੇ ਜਿਨ੍ਹਾਂ ਨਾਲ ਗੱਲ ਹੋਈ ਸੀ ਉਹਨਾਂ ਨੇ ਸਾਨੂੰ ਦੱਸਿਆ ਸੀ ਵੀ ਤੁਸੀਂ ਇੰਪੈਕਟ ਗੁਰੂ 'ਤੇ ਇਸ ਬੱਚੀ ਦੇ ਨਾਂ ਤੋਂ ਪਲੇਟਫਾਰਮ ਬਣੇਗਾ, ਉਹ ਸਾਰਾ ਕੁਛ ਉਹ ਆਪਦਾ account number, QR code, UPI ID ਵਾਲਾ ਸਾਰਾ ਉਹਦੇ ਵਿੱਚ ਮੈਂਸ਼ਨ ਕੀਤਾ ਹੋਇਆ ਜੀ, ਵੀ ਤੁਸੀਂ ਵੱਧ ਤੋਂ ਵੱਧ ਉਹਨੂੰ ਫੋਲੋ ਕਰਕੇ ਉਹਦੇ 'ਤੇ ਜਾ ਕੇ QR code scan ਕਰਕੇ ਬੈਂਕ ਦੇ ਥਰੂ ਵੀ ਜਿਵੇਂ ਵੀ ਹੋ ਸਕਦਾ, ਜਿਵੇਂ ਤੁਹਾਨੂੰ ਵੀ ਈਜ਼ੀਲੀ ਲੱਗਦਾ ਉਵੇਂ ਉਹ ਡੋਨੇਟ ਕਰ ਸਕਦੇ ਨੇ ਜੀ।
ਜੀ। ਹੂੰ। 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 ਇਹਦਾ ਇੱਕ ਪੈਸਾ ਜਿਹੜਾ ਡਾਇਰੈਕਟ ਡਾਇਰੈਕਟ ਕੰਪਨੀ ਨੂੰ ਜਾਂਦਾ ਹੈ, ਕੋਈ ਇਹ ਤਾਂ ਨਹੀਂ ਕਿ ਵਿੱਚ ਤੁਹਾਡੇ ਤੱਕ ਪਹੁੰਚਦਾ ਹੈ?
ਨਹੀਂ ਜੀ ਨਹੀਂ, ਇਹ ਕੰਪਨੀ ਦੇ ਥਰੂ ਹੀ ਜਾਊਗਾ ਜੀ ਪੈਸਾ।
ਹੂੰ।
ਜਦੋਂ ਪੈਸਾ ਇਕੱਠਾ ਹੋ ਗਿਆ, ਉਹੀ ਕੰਪਨੀ ਸਾਨੂੰ ਇੰਪੈਕਟ ਗੁਰੂ ਹੀ ਵੀ USA ਦੀ ਕੰਪਨੀ ਨਾਲ ਗੱਲ ਕਰਕੇ ਇੰਜੈਕਸ਼ਨ ਉੱਧਰੋਂ ਮੰਗਵਾ ਕੇ ਦੇਵੇਗੀ ਜੀ।
ਹੂੰ।
ਵੀ ਇਸ ਲਈ ਇਹ ਸਾਡੇ ਨਿੱਜੀ ਖਾਤਿਆਂ 'ਚ ਨਹੀਂ ਆ ਰਹੀ ਪੇਮੈਂਟ।
ਹੂੰ। ਇਹ ਕੰਪਨੀ ਥਰੂ ਜਾ ਰਿਹਾ?
ਹਾਂਜੀ, ਕੰਪਨੀ ਥਰੂ, ਕੰਪਨੀ ਨੂੰ ਹੀ ਜਾ ਰਹੇ ਆ ਪੈਸੇ, ਉਹੀ ਕੰਪਨੀ ਅਗਾਂਹ ਇੰਜੈਕਸ਼ਨ ਦੇ ਪੇ ਕਰਕੇ ਸਾਨੂੰ ਇੰਜੈਕਸ਼ਨ ਲੈ ਕੇ ਦਊਗੀ ਜੀ।
ਜੀ ਭੈਣੇ, ਲੋਕਾਂ ਤੱਕ ਅਪੀਲ, ਤੁਹਾਡੀ ਇੱਕ ਮਾਂ ਦੀ ਅਪੀਲ ਜ਼ਰੂਰ ਲੈਣਾ ਚਾਹੂੰਗਾ ਜੋ ਸਰੋਤੇ ਇਸ ਵੇਲੇ ਸਾਨੂੰ ਦੇਖ ਰਹੇ ਨੇ।
ਹਾਂਜੀ, ਸਾਡੀ ਸਾਰਿਆਂ ਅੱਗੇ ਇਹ ਅਪੀਲ ਆ ਵੀ ਇਸ ਟਾਈਮ ਤਾਂ ਸਾਡੇ ਲਈ ਈਵਨ ਇੱਕ ਸਿੰਗਲ ਪੈਨੀ ਵੀ ਬਹੁਤ ਮੈਟਰ ਕਰ ਰਹੀ ਆ। ਤੁਸੀਂ ਜਿੰਨੇ ਜੋਗੇ, ਤੁਸੀਂ ਜਿੰਨੀ ਵੀ ਸਾਡੀ ਹੈਲਪ ਕਰ ਸਕਦੇ ਹੋ, ਪਲੀਜ਼ ਸਾਡੀ ਕਰੋ, ਡੋਨੇਟ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਵੀ ਤਾਂ ਵੀ ਲੋਕਾਂ ਤੱਕ ਇਹ ਗੱਲ ਪਹੁੰਚੇ ਤੇ ਤਾਂ ਜੋ ਅਸੀਂ ਇਬਾਦਤ ਲਈ ਇੰਜੈਕਸ਼ਨ ਲੈ ਸਕੀਏ ਤੇ ਇਹਨੂੰ ਨਵੀਂ ਦੁਨੀਆ ਦਿਖਾ ਸਕੀਏ।
ਇਹ ਧੀ ਨੂੰ ਵੀ ਸ਼ਾਇਦ ਅੱਜ ਦੇ ਸਮੇਂ ਟਾਈਮ ਦੇ ਵਿੱਚ ਇਹ ਨਹੀਂ ਪਤਾ ਹੋਣਾ, ਪਰ ਮਾਪਿਆਂ ਦਾ ਦਰਦ ਜਿਹੜਾ ਹੈਗਾ ਉਹ ਮਾਪੇ ਹੀ ਜਾਣਦੇ ਨੇ ਕਿ ਆਪਣੀ ਧੀ ਦੇ ਲਈ ਅੱਜ ਜਿਹੜਾ ਹੈਗਾ ਮੰਗਣਾ ਪੈ ਰਿਹਾ, ਕਿਉਂਕਿ ਇੰਨੀ ਭਿਆਨਕ ਬਿਮਾਰੀ ਹੈ ਜਿਹਦਾ 14.5 ਕਰੋੜ ਦਾ ਇੱਕ ਇੰਜੈਕਸ਼ਨ ਜਿਹੜਾ ਉਹ ਲੱਗਣਾ। ਇਸ ਵੇਲੇ ਟੀਵੀ ਸਕਰੀਨ ਦੇ ਉੱਪਰ ਤੁਹਾਡੇ ਅੱਗੇ ਸਕੈਨਰ ਜਿਹੜਾ ਹੈਗਾ ਉਹ ਦਿਸ ਰਿਹਾ ਹੋਣਾ, ਇਸ ਦੇ ਜ਼ਰੀਏ ਤੁਸੀਂ ਵੈਬਸਾਈਟ ਦੇ ਉੱਪਰ ਜਾ ਕੇ ਜਿੰਨਾ ਤੁਹਾਡਾ ਬਣਦਾ ਹੈ ਓਨਾ ਡੋਨੇਟ ਤੁਸੀਂ ਕਰ ਸਕਦੇ ਹੋ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।